ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਬਹੁਤ ਖਾਸ ਮੁੱਦੇ ਤੇ ਮੈਂ ਵੀਡੀਓ ਬਣਾ ਰਹੀ ਹਾਂ, ਇੱਕ ਐਸੇ ਗੁਲਕ ਚੋਰ ਤੇ ਜਿਹਨੂੰ ਸ਼ਰਮ ਹਯਾ ਉਹ ਬੰਦਾ ਆਪਣੀ ਵੇਚ ਕੇ ਖਾ ਚੁੱਕਿਆ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸਾਡੇ ਪੰਜਾਬੀਆਂ ਤੋਂ, ਸਿੱਖਾਂ ਤੋਂ ਮਾਫੀ ਮੰਗਣਾ ਚਾਹੂੰਗੀ ਕਿ ਅਸੀਂ ਇੱਕ ਐਸੇ ਗਲਤ ਬੰਦੇ ਦਾ ਸਾਥ ਦਿੱਤਾ, ਐਸੇ ਗਲਤ ਬੰਦੇ ਨੂੰ ਸਪੋਰਟ ਕੀਤਾ ਕਿ ਬਾਅਦ 'ਚ ਸਾਨੂੰ ਥੋੜ੍ਹੀ ਜਿਹੀ ਦੇਰ ਬਾਅਦ ਸਾਨੂੰ ਜਦੋਂ ਉਹਦੇ ਪ੍ਰੂਫ ਸਾਡੇ ਹੱਥ ਲੱਗੇ, ਸਾਨੂੰ ਉਦੋਂ ਪਤਾ ਲੱਗਿਆ ਕਿ ਵਾਕਿਆ ਦੁਨੀਆ ਸਹੀ ਕਹਿੰਦੀ ਸੀ ਕਿ ਪੰਜ ਡਾਲਰ ਗੁੱਲਕ ਚੋਕਰ। ਪੰਜ ਡਾਲਰ ਨਹੀਂ ਚੱਕੇ, ਪੰਜ ਤਾਂ ਤੁਸੀਂ ਵੀਡੀਓ ਦੇਖੀ ਸੀ ਚੱਕਦੇ ਦੇ, ਉਹ ਤਾਂ ਪੰਤਾਲੀ ਪੰਤਾਲੀ ਸੌ ਡਾਲਰਾਂ ਦੀ ਠੱਗੀ ਮਾਰੀ ਉਹਨੇ ਗੁਰਦੁਆਰਿਆਂ ਨਾਲ, ਤਾਂ ਮਜਬੂਰੀ ਚ ਉਹਨਾਂ ਨੇ ਕੈਮਰੇ ਲਾਏ ਸੀ। ਬਿਲਕੁਲ ਤੁਸੀਂ ਬਿਲਕੁਲ ਸਹੀ ਗੈਸ ਕਰ ਰਹੇ ਹੋ ਮੈਂ ਕਿਹਦੀ ਗੱਲ ਕਰ ਰਹੀ ਹਾਂ। ਬੂਟਾ ਅੰਕਲ, ਆ ਬੂਟਾ ਅੰਕਲ, ਹਟ ਇਧਰ ਆ। ਬਹੁਤ ਸ਼ੌਂਕ ਹੈ ਗਿਆਨੀ ਬੂਟੇ ਨੂੰ ਖਾਲਿਸਤਾਨੀ ਦੇ ਤਵੇ ਲਾਉਣ ਦਾ। ਤੁਸੀਂ ਵੀ ਸੋਚਦੇ ਹੋਵੋਗੇ ਵੀ ਆਹ ਨੈਂਸੀ ਕੀ ਬੋਲ ਰਹੀ ਹੈ। ਉਹਦਾ ਬਿਜ਼ਨਸ ਹੈ ਇਹ। ਕਿੱਦਾਂ ਬਿਜ਼ਨਸ ਕਰਦਾ ਹੈ? ਆਓ ਅੱਜ ਤੁਹਾਨੂੰ ਸਭ ਨੂੰ ਸਮਝਾਉਂਦੇ ਹਾਂ ਗਿਆਨੀ ਬੂਟਾ ਅੰਕਲ ਦਾ ਬਿਜ਼ਨਸ। ਸੋ ਬੂਟਾ ਅੰਕਲ ਕੀ ਕਰਦਾ ਹੈ? ਪਹਿਲੇ ਖਾਲਿਸਤਾਨੀਆਂ ਤੇ ਵੀਡੀਓ ਪਾਉਂਦਾ, ਉਹਨਾਂ ਦੇ ਪਰਿਵਾਰਾਂ ਤੇ, ਫਿਰ ਜਿਹੜੇ ਖਾਲਿਸਤਾਨੀ ਨੂੰ ਚੀਜ਼ ਚੁੱਭਦੀ ਹੈ ਉਹਨੂੰ ਫੋਨ ਕਰਦੇ ਆ, ਪਲੀਜ਼ ਸਾਡੀ ਵੀਡੀਓ ਢਾਹ ਦੇ, ਤੂੰ ਪੰਜ ਛੇ ਸੌ ਡਾਲਰ ਲੈ ਲਾ। ਉਹ ਕਹਿੰਦਾ ਹਜ਼ਾਰ ਡਾਲਰ ਦੋ। ਉਹਦਾ ਬਿਜ਼ਨਸ ਹੈ ਵੀਡੀਓ ਪਾ ਕੇ ਢਾਉਣ ਦਾ। ਦੂਜੀ ਗੱਲ, ਵਿਦੇਸ਼ਾਂ 'ਚ ਜਦੋਂ ਲੋਕ ਸਾਡੇ ਵਰਗੇ ਬੈਠੇ ਆ, ਸਾਡੇ ਟੱਚ 'ਚ ਆਉਂਦਾ ਹੈ, ਸਾਥੋਂ ਹੀ ਪੈਸੇ ਮੰਗਣ ਲੱਗ ਜਾਂਦਾ, ਜੀ ਢਾਈ ਸੌ ਡਾਲਰ ਦੇ ਦਿਓ ਮੈਨੂੰ ਕਹਿੰਦਾ, ਫਿਰ ਜੀ ਤਿੰਨ ਸੌ ਦੇ ਦਿਓ ਅਗਲੀ ਵਾਰ। ਨੌ ਨੂੰ ਦੇਣੇ ਆ, ਨੌ ਕੈਨੇਡਾ 'ਚ ਆ, ਧੀ ਕੈਨੇਡਾ 'ਚ ਆ। ਸੋਚਣ ਵਾਲੀ ਗੱਲ ਆ ਕਿ ਇਹ ਬੰਦਾ ਧੋਲਾ ਝਾਟਾ ਇਹਦਾ ਗਾਤਰਾ ਪਾਇਆ ਹੈ, ਇਹ ਕਿਸੇ ਦੀ ਧੀ ਭੈਣ ਤੋਂ ਪੈਸੇ ਮੰਗਣੇ ਸ਼ੁਰੂ ਕਰ ਦਿੰਦਾ। ਇੰਨੀ ਸ਼ਰਮ ਲਾਈ ਇਹਨੇ। ਇਹਦੀ ਅੱਖਾਂ ਦੇਖਿਓ ਕਦੀ, ਇਹਦੀਆਂ ਭੀਚੀਆਂ ਜਿਹੀਆਂ ਅੱਖਾਂ 'ਚ ਇੰਨਾ ਹਵਸ ਦਾ ਵਾਸਨਾ ਭਰੀ ਤੁਸੀਂ ਸੋਚ ਨਹੀਂ ਸਕਦੇ। ਆਪਣੀ ਜਨਾਨੀ ਪਤੰਦਰ ਨੇ ਪਤਾ ਨਹੀਂ ਕਿੱਥੇ ਖਪਾਤੀ, ਕਿਸੇ ਹੋਰ ਦੀ ਲੈ ਕੇ ਭੱਜਿਆ ਹੋਇਆ। ਮਾਨਸਾ ਸਿਟੀ 'ਚ ਬੈਠਾ ਹੁਣ, ਇੱਕ ਕਿਰਾਏ ਦਾ ਕਹਿੰਦੇ ਕਮਰਾ ਹੈ, ਉਹਦੇ ਟੁੱਟਿਆ ਜਿਹਾ ਬੈੱਡ ਹੈ, ਕੱਪੜਿਆਂ ਨਾਲ ਲੱਦਿਆ, ਦੋ ਪਲਾਸਟਿਕ ਦੀ ਕੁਰਸੀਆਂ। ਇਹ ਵੀ ਕਿਸੇ ਨੇ ਦੱਸਿਆ ਮੈਨੂੰ ਕਿ ਜਦ ਇਹਦੇ ਘਰ ਗਏ, ਮੁਰਦਲਾ ਜਾਂ ਮਰਿਆ ਹੋਇਆ ਕੁੱਤਾ, ਕਹਿੰਦੇ ਜਿਹੜੇ ਪਲੇਟ 'ਚ ਇਹ ਚੌਲ ਖਾਂਦਾ ਉਬਲੇ ਉਹੀ ਕੁੱਤੇ ਨੂੰ ਪਾ ਦਿੰਦਾ। ਕਿੰਨੀ ਸ਼ਰਮ ਦੀ ਗੱਲ ਹੈ। ਕਹਿੰਦੇ ਸ਼ਰਾਬ ਵੀ ਪੀਂਦਾ ਸ਼੍ਰੀ ਸਾਹਿਬ ਪਾ ਕੇ, ਮੀਟ ਬੱਕਰਾ ਬੁਕਰਾ ਮੱਛੀ ਮੁੱਛੀ ਕੁਛ ਨਹੀਂ ਛੱਡਦਾ। ਸੋ ਇਹ ਕਿਸੇ ਨੂੰ ਕਹਿੰਦਾ ਕਿ ਪੰਜਾਬ ਦੀਆਂ ਦੋ ਪੁਰਾਣੀਆਂ ਸਿੰਗਰ ਸੀ ਪੰਜਾਬ ਦੀਆਂ, ਮੈਂ ਨਾਮ ਨਹੀਂ ਲੈਣਾ ਚਾਹੁੰਦੀ ਉਹਨਾਂ ਦਾ ਕਿਉਂਕਿ ਅਸੀਂ ਇਹਦੇ ਵਰਗੇ ਨਹੀਂ ਕਿਸੇ ਔਰਤ ਨੂੰ ਜਲੀਲ ਕਰੀਏ। ਉਹ ਫਲਾਣੀ ਸਿੰਗਰ ਜੀ ਕਹਿੰਦਾ ਮੈਂ ਬਣਾਈ ਆ, ਮੇਰੇ ਨਾਲ ਬੜੀ ਤਕੜੀ ਉਹਦੀ ਯਾਰੀ ਸੀ। ਦੂਜੀ ਉਹ ਉਹਦੇ ਨਾਲ ਮੇਰਾ ਰਿਲੇਸ਼ਨ ਸੀ, ਕਹਿੰਦਾ ਮੈਂ ਬਣਾਈ ਆ।
ਉਹ ਲੰਗੜਿਆ, ਵੈਸੇ ਵੀ ਪੋਲੀਓ ਕੀਤਾ ਰੱਬ ਨੇ ਤੇਰੀ ਲੱਤ ਨੂੰ, ਹੁਣ ਤੇਰੀ ਜੀਭ ਨੂੰ ਵੀ ਪੋਲੀਓ ਹੋ ਗਿਆ। ਜਦੋਂ ਰਫਤਾਰ ਰਾਏ ਦੀ ਇੱਕ ਵੀਡੀਓ ਆਈ ਸੀ ਨਾ, ਜਿਸ 'ਚ ਰਫਤਾਰ ਇਹਦੇ ਪਿੰਡ ਪਹੁੰਚਿਆ ਸੀ ਤੇ ਕਿਹਾ ਸੀ ਵੀ ਆਹ ਦੇਖੋ, ਇਹਨੇ ਪਿੰਡ ਵਾਲੇ ਦੇ ਆ ਬੁੜੀ ਇੱਕ ਵੀਡੀਓ 'ਚ ਬੋਲੀ ਸੀ ਉਹ ਲੇਡੀ ਕਿ ਮੇਰੇ ਪੈਸੇ ਵੀ ਮਾਰੇ ਆ ਸਾਡੇ ਨੇ। ਉਸ ਟਾਈਮ 'ਚ ਮੈਂ ਰਫਤਾਰ ਦੇ ਖਿਲਾਫ ਬੋਲੀ ਸੀ ਕਿਉਂਕਿ ਮੈਨੂੰ ਲੱਗਿਆ ਕਿ ਰਫਤਾਰ ਜਾਣਬੁੱਝ ਕੇ ਕੋਈ ਰੰਜਿਸ਼ ਕੱਢ ਰਿਹਾ। ਪਰ ਜਦੋਂ ਪੁਲਿਸ ਆਫੀਸਰ ਨਾਲ ਗੱਲ ਹੋਈ ਮੇਰੀ, ਉਹ ਕਹਿੰਦੇ ਨਹੀਂ, ਇਹਨੇ ਸੱਚੀ ਪੈਸੇ ਮਾਰੇ ਸੀ, ਇਹ ਫਰਾਰ ਆ ਉੱਥੋਂ। ਚਲੋ ਇਹ 'ਚ ਰਫਤਾਰ ਫਿਰ ਸਹੀ ਸੀ। ਮੈਨੂੰ ਇਹਨੇ ਕਿਹਾ ਕਿ ਰਫਤਾਰ ਰਾਏ ਤੇ ਮੈਂ ਦਿੱਲੀ 'ਚ ਪਰਚਾ ਕਰਵਾਇਆ, ਉਹ ਦਿੱਲੀ ਜਾ ਕੇ ਤਰੀਕਾਂ ਭਰੇਗਾ। ਫੁਕਰਾ ਬਹੁਤ ਹੈ ਬੂਟਾ ਅੰਕਲ, ਝੂਠ ਘੱਟ ਬੋਲਿਆ ਕਰ। ਹਲੇ ਤਾਂ ਜੁੱਤਿਆਂ ਵਾਲਾ ਜਿਹੜਾ ਪੰਨੂ ਹੈ ਨਾ, ਪਾਲਿਸ਼ ਲਾ ਕੇ ਆ ਜਾਂਦਾ ਹੈ, ਹਲੇ ਉਹਦੀ ਖਾਤਰਦਾਰੀ ਬਚੀ ਹੈ ਤੇ ਹੁਣ ਤੇਰੇ ਦੁਆਲੇ ਹੋਏ ਆ, ਤੇਰੀ ਸ਼ੁਰੂ ਕਰਾਂਗੇ ਹੁਣ ਖਾਤਰਦਾਰੀ। ਘੱਟ ਤੂੰ ਵੀ ਨਹੀਂ ਹੈ। ਉਹ ਜੁੱਤਿਆਂ ਵਾਲੀ ਪਾਲਿਸ਼ ਲਾਉਂਦਾ ਹੈ ਤੇ ਤੂੰ ਕੀ ਕਰਦਾ? ਤੂੰ ਮੱਝ ਦਾ ਗੋਹਾ ਲਾ ਕੇ ਆ ਜਾਂਦਾ ਮੂੰਹ ਦੇ ਉੱਪਰ। ਦੂਸਰੀ ਗੱਲ, ਫੇਰ ਇਹ ਕਹਿੰਦਾ ਕਿ ਹੁਣ ਰਫਤਾਰ ਦਾ ਜਿਹੜਾ ਰਾਜੀਨਾਮਾ ਹੋ ਗਿਆ ਸੀ, ਕਹਿੰਦਾ ਮੈਂ ਦੁਬਾਰਾ ਖੋਲਤਾ ਕੇਸ, ਪਟੇ ਪਵਾਏ ਜੀ ਪਿਛਲੇ ਹਫਤੇ ਉਹਦੇ ਚੰਗੇ ਪਟੇ ਪਵਾਏ ਥਾਣੇ ਬੁਲਾ ਕੇ। ਮੈਂ ਉਹ ਡੀਐਸਪੀ ਨੂੰ ਫੋਨ ਲਾ ਲਿਆ, ਉਹ ਡੀਐਸਪੀ ਸਰ ਕਹਿੰਦੇ ਵੀ ਨਹੀਂ ਮੈਡਮ, ਇਦਾਂ ਦੀ ਕੋਈ ਗੱਲ ਨਹੀਂ ਹੋਈ ਆ, ਕੋਈ ਉਹਨੂੰ ਪਟੇ ਨਹੀਂ ਪਈ, ਕੁਛ ਵੀ ਨਹੀਂ ਪਿਆ, ਇਹਨਾਂ ਦਾ ਫੈਸਲਾ ਹੋ ਗਿਆ ਸੀ, that's it, ਗੱਲ ਖਤਮ। ਫਿਰ ਇਹ ਵੇਰਕਾ ਜਿਹੜਾ ਲੁਧਿਆਣੇ ਚ ਵੇਰਕਾ ਮਿਲਕ ਪਲਾਂਟ ਆ, ਉੱਥੇ ਇਹ ਡਾਕਟਰ ਰੰਗਰੇਟੇ ਨੂੰ ਬੁਲਾਉਂਦਾ ਹੈ, ਬੂਟਾ ਅੰਕਲ। ਕੌਣ? ਬੂਟਾ ਅੰਕਲ। ਉੱਥੇ ਬੁਲਾ ਕੇ ਰੰਗਰੇਟੇ, ਡਾਕਟਰ ਰੰਗਰੇਟੇ ਨੂੰ ਸ਼ੱਕ ਪੈ ਗਿਆ ਵੀ ਬੰਦਾ ਚਾਲੂ। ਉਹਨਾਂ ਨੇ ਆਪਣੇ ਬਾਡੀਗਾਰਡ ਨੂੰ ਕਿਹਾ ਵੀ ਰਿਕਾਰਡਿੰਗ ਕਰ ਲਓ। ਇਹਦੀਆਂ ਸਾਰੀਆਂ ਕਰਤੂਤਾਂ ਰਿਕਾਰਡਿੰਗ ਕੀਤੀਆਂ ਜਿਹੜੀਆਂ ਮੈਂ ਦੇਖੀਆਂ, ਮੈਨੂੰ ਤਾਂ ਗੱਲ ਹੀ ਨਹੀਂ ਆਈ ਮੁੜ ਕੇ। ਸੋ ਉਹਨਾਂ ਨੂੰ ਕਹਿੰਦਾ ਵੀ ਮੈਂ ਆਰ ਆਰ ਐਸ ਚ ਰਲਣਾ ਚਾਹੁੰਦਾ ਬੀਜੇਪੀ ਨਾਲ, ਮੇਰਾ ਨਾ ਕੋਈ ਜੈਕ ਲਵਾ ਦਿਓ ਵੀ ਮੈਂ ਐਮਐਲਏ ਦੀ ਸੀਟ ਲੈਣੀ ਹੈ, ਮੈਂ ਇਸ ਲਈ ਖਾਲਿਸਤਾਨ ਦੇ ਵਿਰੁੱਧ ਬੋਲਦਾ ਤਾਂ ਕਿ ਆਰਆਰਐਸ ਮੇਰੇ ਨਾਲ ਰਲੇ। ਉਹ ਬੂਟਾ ਅੰਕਲ, ਆਰਆਰਐਸ ਨੂੰ ਵੀ ਪਤਾ ਹੈ ਤੂੰ ਕਿੱਡਾ ਖਤਰਨਾਕ ਲੰਗੜਾ ਹੈ, ਦਲ ਬਦਲੂ ਤੂੰ ਬੰਦਾ ਹੈ। ਕਦੀ ਤੂੰ ਮੈਨੂੰ ਕਹਿਣਾ ਨੈਂਸੀ ਮੇਰੀ ਭਗਵੰਤ ਮਾਨ ਨਾਲ ਡੀਲ ਕਰਾ ਦੇ ਇੱਕ ਵਾਰ, ਉਹਨੂੰ ਕਹਿ ਮੈਨੂੰ ਕੋਠੀ 'ਚ ਟਾਈਮ ਦੇ ਦੇ, ਮੈਨੂੰ ਕੋਈ ਸੀਟ ਮਿਲ ਜੇ। ਭਗਵੰਤ ਮਾਨ ਮੇਰੇ ਤਾਈ ਚਾਚੇ ਦਾ ਪੁੱਤ ਲੱਗਦਾ ਵੀ ਜਿਹੜਾ ਮੈਂ ਤੇਰੀ ਡੀਲਿੰਗ ਕਰਾ ਦਾਂ? ਸੋ ਇਹ ਬੰਦਾ ਨਾ ਮਾੜਾ ਜਿਹਾ ਵੀ ਕਿਸੇ ਵਿਦੇਸ਼ ਦੇ ਟੱਚ ਚ ਆਏਗਾ ਤਾਂ ਪੈਸੇ ਮੰਗਣੇ ਸ਼ੁਰੂ ਕਰ ਦਿੰਦਾ, ਦੋ ਸੌ ਦੇ ਦਿਓ, ਤਿੰਨ ਸੌ ਦੇ ਦਿਓ, ਚਾਰ ਸੌ ਦੇ, ਆਹ ਕੁਛ ਕੰਮ ਹੈ ਇਹਦਾ। ਜਿਹਦੇ ਆਫਿਸ ਚ ਵੜਦਾ ਜੀ ਮੇਰੀ ਵੀਡੀਓ ਬਣਾਓ, ਚਲੋ ਪਾਓ ਆਪਣੇ ਪੇਜ ਤੇ। ਪਬਲਿਸਿਟੀ, ਪਬਲਿਸਿਟੀ ਦਾ ਇਹ ਬੰਦਾ ਇੰਨਾ ਭੁੱਖਾ। ਇਹਨੇ ਇੱਕ ਵੀਡੀਓ ਮੇਰੇ ਖਿਲਾਫ ਪਾਈ ਸੀ ਥੋੜੇ ਦਿਨ ਪਹਿਲੇ, ਪਰ ਜਦੋਂ ਕਿਸੇ ਆਫੀਸਰ ਨੂੰ ਪਤਾ ਲੱਗਿਆ, ਉਹਨੇ ਨੂੰ ਫੋਨ ਲਾਇਆ, ਇਹਨੇ ਨਾਲ ਦੀ ਨਾਲ ਡਿਲੀਟ ਕਰਤੀ, ਕਿਉਂਕਿ ਉਹਨੂੰ ਪਤਾ ਜੋ ਨੈਂਸੀ ਕੋਲ ਜਾਊਗੀ ਨੈਂਸੀ ਧੱਜੀਆਂ ਉਡਾਊਗੀ। ਸੋ ਇਹਦੇ ਦੋਨੋਂ ਉਹ ਮੈਸੇਜ ਜਿਹੜੇ ਨੇ ਮੈਥੋਂ ਪੈਸੇ ਦੀ ਡਿਮਾਂਡ ਕੀਤੀ, ਕਦੇ ਢਾਈ ਸੌ ਡਾਲਰ ਦੇ ਦਿਓ, ਕਦੀ ਤਿੰਨ ਸੌ ਦੇ ਦਿਓ, ਦੋ ਵੀਕਾਂ ਬਾਅਦ ਮੋੜ ਦਾਂਗੇ। ਇਹਨੂੰ ਇੱਕ ਸ਼ਰਮ ਨਹੀਂ ਆਈ ਕਿ ਮੈਂ ਇੱਕ ਔਰਤ ਹਾਂ।
ਤੂੰ ਮਰਦ ਹੋ ਕੇ ਇੱਕ ਐਸੀ ਔਰਤ ਤੋਂ ਪੈਸਾ ਮੰਗ ਰਿਹਾ। ਨਾ ਮੇਰਾ ਪਿਓ ਸਿਰ ਤੇ, ਨਾ ਮੇਰਾ ਭਾਈ, ਮੈਂ ਇਕੱਲੀ ਆਪਣੀ ਲਾਈਫ ਜੀ ਰਹੀ ਹਾਂ, ਆਪਣੇ ਪਰਿਵਾਰ ਨੂੰ ਪਾਲ ਰਹੀ ਹਾਂ, ਤੂੰ ਮੈਥੋਂ ਪੈਸੇ ਡਿਮਾਂਡ ਕਰਦਾ ਹੈ। ਤੇਰਾ ਤਾਂ ਪੁੱਤ ਵੀ ਆ, ਤੇਰੀ ਨੂੰਹ ਵੀ ਕੈਨੇਡਾ 'ਚ, ਤੇਰੀ ਧੀ ਵੀ ਕੈਨੇਡਾ 'ਚ। ਸੋ ਕਹਿੰਦੇ ਨੇ ਲੂਲੇ ਲੰਗੜੇ ਦੀ ਇੱਕ ਰਗ ਵੱਧ ਵੱਧ ਹੁੰਦੀ ਹੈ, ਇਹਦੀਆਂ ਤਾਂ ਛੇ ਰਗਾਂ ਵੱਧ ਹੈ। ਹੁਣ ਇਹ ਕਹਿੰਦਾ ਹੈ, ਲੋਕਾਂ ਨੂੰ ਧਮਕੀਆਂ ਦਿੰਦਾ ਹੈ ਕਿ ਮੈਂ ਆਰ ਆਰ ਐਸ ਦੇ ਏਜੰਟ ਆ ਜੀ ਪੰਜਾਬ 'ਚ, ਮੈਂ ਰਲ ਗਿਆ ਉਹਨਾਂ ਨਾਲ। ਮੈਨੂੰ ਜੇ ਕਿਸੇ ਨੇ ਕੁਝ ਕਿਹਾ, ਮੇਰੇ ਤੇ ਬੋਲੇ, ਪਰਚੇ ਪਾ ਦੂੰਗਾ, ਅੰਦਰ ਕਰਾ ਦੂੰਗਾ। ਮਤਲਬ ਇਹ ਡਾਕਟਰ ਰੰਗਰੇਟੇ ਨੂੰ ਵੀ ਥ੍ਰੈਟਿੰਗ ਗਈ ਆ ਵੀ ਜੇ ਤੂੰ ਮੇਰੇ ਤੇ ਬੋਲਿਆ ਵੀਡੀਓ ਪਰ ਤੈਨੂੰ ਵੀ ਦੁਬਾਰਾ ਅੰਦਰ ਕਰਾ ਦੂੰ, ਮੈਂ ਐਂ ਕਰ ਦੂੰ, ਉਹ ਕਰ ਦੂੰ। ਇਹ ਤਾਂ ਸਾਨੂੰ ਨਹੀਂ ਪਤਾ ਕਿੰਨੇ ਪਾਣੀ 'ਚ, ਪਰ ਗਿਆਨੀ ਬੂਟਾ ਅੰਕਲ ਬੜਾ ਹੀ ਸ਼ਾਤਰ ਹੈ ਤੂੰ। ਤੂੰ ਕਹਿੰਦਾ ਹੁੰਦਾ ਸੀ ਨਾ ਫੋਨ ਤੇ ਮੈਂ ਬੜਾ ਸ਼ਾਤਰ ਹਾਂ, ਨੈਨਸੀ ਮੈਨੂੰ ਕੋਈ ਲਪੇਟਾ ਨਹੀਂ ਲਾ ਸਕਦਾ। ਉਹ ਸਾਰੇ ਪੰਜਾਬ ਨੂੰ ਪਤਾ ਹੈ ਤੂੰ ਗੁੱਲਕ ਚੋਰ ਹੈ। ਤੇ ਰਹੀ ਗੱਲ ਬੀਜੇਪੀ ਵਾਲਿਆਂ ਦੀ, ਉਹ ਤੇਰੇ ਵਰਗੇ ਚੋਰ ਨੂੰ ਸੀਟ ਦੇਣਗੇ? ਉਹਨਾਂ ਨੂੰ ਪਤਾ ਹੈ ਮਸਾਂ ਤਾਂ ਤੂੰ ਲੰਗ ਮਾਰ ਕੇ ਤੁਰਦਾ ਹੈ, ਆਸ਼ਕੀ ਤੂੰ ਬੁੜੀਆਂ ਨਾਲ ਮਾਰਦਾ ਹੈ। ਨਾਲੇ ਉਹ ਸੰਧੂਆਂ ਦੀ ਜਿਹੜੀ ਮੁਰਗੀ ਵਾਲੀ ਗੱਲ ਕਹੀ ਸੀ ਨਾ ਰਫਤਾਰ ਨੇ, ਮੇਰੇ ਕੋਲ ਪਹੁੰਚ ਗਈ। ਜਦੋਂ ਮੈਨੂੰ ਪਤਾ ਲੱਗਿਆ ਵੀ ਸੰਧੂਆਂ ਦੀ ਮੁਰਗੀ ਦਾ ਚੱਕਰ ਕੀ ਹੈ, ਛੀ ਛੀ, ਇੰਨੀ ਸ਼ਰਮ ਆਈ ਸੁਣ ਕੇ, ਤੂੰ ਇੰਨਾ ਗਿਰ ਗਿਆ, ਤੂੰ ਇੰਨਾ ਗਿਰ ਗਿਆ, ਪਤੰਦਰਾ ਮੁਰਗੀ ਤਾਂ ਛੱਡ ਦਿੰਦਾ, ਇੰਨਾ ਗਿਰਿਆ ਹੋਇਆ ਬੰਦਾ। ਸੋ ਹਲੇ ਤੇਰੀ ਰੱਬ ਨੇ ਇੱਕ ਲੱਤ ਨੂੰ ਪੋਲੀਓ ਕੀਤਾ ਬੂਟਾ ਅੰਕਲ। ਜੇ ਲੋਕ ਤੇਰੇ ਮਗਰ ਪੈ ਗਏ ਨਾ, ਆ ਡਾਂਗ ਜੀ ਲੈ ਕੇ ਤੇਥੋਂ ਭੱਜ ਵੀ ਨਹੀਂ ਹੋਣਾ ਮੁੜ ਕੇ। ਆ ਜਿਹੜੇ ਦੋ ਬਾਡੀਗਾਰਡ ਲਈ ਫਿਰਦਾ ਨਾ, ਸਿਕਿਉਰਿਟੀ ਗਾਰਡ, ਫਿਕਰ ਨਾ ਕਰ। ਹੁਣ ਅਸੀਂ ਵੀ ਗਵਰਨਮੈਂਟ ਤੋਂ ਅਪੀਲ ਕਰਕੇ ਤੇਰੇ ਬਾਡੀਗਾਰਡ ਕੈਂਸਲ ਕਰਾਣੇ ਆ, ਕਿਉਂਕਿ ਉਹ ਦੁਖੀ ਹੈ ਤੇਰੇ ਕੋਲੋਂ। ਸਾਰੇ ਦਿਨ ਕਹਿੰਦਾ ਘਰ ਦੇ ਬਾਹਰ ਖੜੇ ਰਹੋ, ਭੁੱਖੇ ਮਰ ਜਾਂਦੇ ਆ। ਅੰਦਰ ਕਹਿੰਦਾ ਇਹ ਇਹਦੀ ਭੁੱਖ ਗਰੀਬੀ ਪਈ ਹੋਈ ਆ। ਸਭ ਸੋਸ਼ਲ ਮੀਡੀਆ ਤੇ ਇਹ ਜਿਹੜਾ ਉਹ ਪਿੱਛੇ ਲਾ ਕੇ ਬਹਿ ਜਾਂਦਾ ਨਾ ਵੀਡੀਓ ਬਣਾਉਂਦਾ, ਇੱਕ ਸਕਰੀਨ ਜੀ ਪਿੱਛੇ ਟੇਬਲ ਲੱਗਿਆ ਹੁੰਦਾ ਲੱਕੜ ਦਾ, ਬੁੱਕਸ ਪਈਆਂ ਹੁੰਦੀਆਂ, ਉਹ ਸਾਰਾ ਉਸ ਉਹ ਆ ਕੰਪਿਊਟਰਾਈਜ਼ ਸੈੱਟ ਆ ਉਹ। ਇਹਦਾ ਟੁੱਟੇ ਜਿਹੇ ਕਮਰੇ 'ਚ ਬੈਠਾ ਹੋਇਆ ਗੱਲਾਂ ਕਰਦਾ ਵੱਡਾ, ਖਾਲਿਸਤਾਨੀਆਂ ਆਏ ਫਲਾਨਿਆਂ ਦੇ ਆਏ ਖਾਲਿਸਤਾਨੀਆਂ। ਖਾਲਿਸਤਾਨੀ ਵਾਲੇ ਵੀ ਇਹ ਨਾ ਸੋਚੋ ਵੀ ਤੁਹਾਡੇ ਤੁਹਾਡੇ ਵੈਰ ਨਹੀਂ ਪਿਆ ਭਾਈ, ਇਹਨੂੰ ਬੀਜੇਪੀ 'ਚ ਸੀਟ ਚਾਹੀਦੀ ਹੈ ਤਾਂ ਦੁਆਲੇ ਆ ਖਾਲਿਸਤਾਨੀਆਂ ਦੇ, ਨਹੀਂ ਤਾਂ ਇਹਨੂੰ ਕੋਈ ਮਤਲਬ ਨਹੀਂ ਖਾਲਿਸਤਾਨ ਬਣੇ ਜਾਂ ਨਾ ਬਣੇ, ਇਹਨੂੰ ਸੀਟ ਦਾ ਮਤਲਬ ਆ। पर बूटा अंकल इधर आइए ना, सुनिए, आपको सीट कभी नहीं मिलेगी। क्यों? बीजेपी वाले गुल्लक चोर को कभी सीट नहीं देते हैं, कभी भी नहीं। और वो जो मैसेज थे ना तुमने मुझसे पैसे मांगे, वो रफ्तार को भी गया, वो वो रोमी बागी है ना उसको भी गया। अभी वो शायद इस वीडियो के साथ प्रेस वाले अटैच भी कर देंगे। फिर प्रेस को फोन करना, मेरी वीडियो काय को डाली रे, वीडियो कट करो। अरे कोई कट नहीं करेगा वीडियो, क्योंकि तेरा जो बूटा अंकल, तेरा जो औकात है ना, ਦਿਖਾਣੀ ਹੈ ਸਾਰਿਆਂ ਨੂੰ ਹੁਣ ਪੰਜਾਬ ਨੂੰ ਵੀ ਆਹ ਟਕੇ ਦਾ ਬੰਦਾ ਹੈ। ਬੜੇ ਸ਼ਾਨੋ ਸ਼ੌਕਤ ਨਾਲ ਵੀਡੀਓ ਚ ਕਹੇਗਾ ਮੈਂ ਕਿਸੇ ਧੀ ਭੈਣ ਦਾ ਨਾਂ ਨਹੀਂ ਲੈਂਦਾ, ਮੈਂ ਕਿਸੇ ਔਰਤ ਤੇ ਨਾ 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 ਔਰਤ ਤੇ ਮਿੱਟੀ ਪਾਣਾ ਪਸੰਦ ਨਹੀਂ ਕਰਦਾ। ਆ ਜਿਹੜੀ ਉਦੋਂ ਮੇਰੇ ਬਾਰੇ ਵੀਡੀਓ ਚ ਬੋਲਦਾ ਸੀ, ਮੁੜ ਕੇ ਆਫੀਸਰ ਦਾ ਫੋਨ ਆਇਆ, ਤੂੰ ਵੀਡੀਓ ਵੀ ਢਾਤੀ ਬੜੀ ਛੇਤੀ, ਕਿਉਂਕਿ ਤੈਨੂੰ ਪੈਸੇ ਨਹੀਂ ਦਿੱਤੇ ਮੈਂ।
ਇਹ ਤਾਂ ਦੱਸ, ਪੈਸੇ ਮੰਗਦਾ ਕਿਸ ਚੀਜ਼ ਦੇ ਆ? ਤਾਏ ਚਾਚੇ ਦਾ ਪੋਤਾ ਮੇਰਾ, ਰਿਸ਼ਤਾ ਕੀ ਹੈ ਤੇਰਾ? ਹੈ ਤੂੰ ਹਰੇਕ ਜਣੇ ਕਣੇ ਤੋਂ, ਜਿਹਦਾ ਵੀ ਤੇ ਨੰਬਰ ਤੋਂ ਦੋ ਤੋਂ ਪੈਸੇ ਮੰਗਣ ਲੱਗੇ ਨਾ। ਐਡਾ ਤੂੰ ਬੇਕਾਰ ਬੰਦਾ, ਰੱਬ ਨੇ ਲਾਤੀ ਲੰਗੜੀ ਕੀਤੀ ਹੈ, ਦਿਮਾਗ ਤਾਂ ਨਹੀਂ ਕੀਤਾ। ਜਾ ਕੇ ਕਿਸੇ ਗੁਰਦੁਆਰੇ ਪਾਠ ਕਰ ਲੈ। ਪਰ ਗੁਰਦੁਆਰੇ ਵਾਲੇ ਤੈਨੂੰ ਬੁਲਾਣਗੇ ਨਹੀਂ, ਉਹਨੂੰ ਪਤਾ ਜਿਹੜੇ ਚਾਰ ਛਿੱਲੜ ਗੁਰਦੁਆਰੇ ਚੜ੍ਹਨੇ, ਪਤੰਦਰ ਨੂੰ ਵੀ ਚੱਕ ਕੇ ਲੈ ਜਾਣੇ ਆ। ਸੋ ਲੋਕਾਂ ਨੂੰ ਇਹ ਤੋਂ ਕੋਈ ਡਰਨ ਦੀ ਲੋੜ ਨਹੀਂ ਕਿ ਮੇਰੇ ਕੋਲ ਆਰਐਸ ਦੇ ਏਜੰਟ ਹੈ, ਫਲਾਨਾ ਤਿੰਕੜਾ। ਇਹਦਾ ਵੀ ਨੰਬਰ ਲੱਗਿਆ ਖੜਾ ਹੈ, ਬਟ ਇਹਦੇ ਵੀ ਪੈਣ ਵਾਲੇ ਆ, ਬਸ ਵਕਤ ਦਾ ਇੰਤਜ਼ਾਰ।